ਕੀ ਨਾਮ ਹੈ, ਕੀ ਕਹਿਣਾ ਚਾਹੋਗੇ, ਕਿਹਨਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ ਹੈ?
ਇਹ ਪੰਜਾਬ ਸਟੇਟ ਏਡਜ਼ ਕੰਟਰੋਲ ਸੁਸਾਇਟੀ ਵੱਲੋਂ ਧਰਨਾ ਲਗਾਇਆ ਜਾ ਰਿਹਾ। ਅਸੀਂ ਵੀਹ ਵੀਹ ਸਾਲਾਂ ਦੇ ਕੰਟਰੈਕਟ ਤੇ ਕੰਮ ਕਰ ਰਹੇ ਹਾਂਗੇ। ਸਾਡੇ ਬਿਲਕੁਲ ਘੱਟ ਤਨਖਾਹਾਂ ਨੇਗੀਆਂ, ਜਦ ਕਿ ਸਾਨੂੰ ਇਹ ਸਰਕਾਰ ਤੋਂ ਆਸਾਂ ਸੀਗੀਆਂ। ਜੋ ਅਸੀਂ ਸਰਕਾਰ ਲੈ ਕੇ ਆਏ, ਉਸ ਤੋਂ ਪਹਿਲਾਂ ਇਹਨਾਂ ਨੂੰ ਮਿਲੇ ਸੀ ਕਿ ਸਾਨੂੰ ਵੀ ਇਸ ਤਰ੍ਹਾਂ ਪੱਕੇ ਕਰੋ ਜਾਂ ਵੀਹ ਪਰਸੈਂਟ ਦਿੱਲੀ ਸਰਕਾਰ ਦੇ ਰਹੀ ਹੈਗੀ ਸਾਡੇ ਇੰਪਲਾਈ ਨੂੰ, ਸਾਨੂੰ ਵੀ ਦਿਓ। ਪਰ ਇਹਨਾਂ ਨੇ ਅੱਜ ਤੱਕ ਸਾਡੀ ਇੱਕ ਵੀ ਮੀਟਿੰਗ ਨਹੀਂ ਕੀਤੀ ਸੀਐਮ ਸਾਹਿਬ ਨਾਲ, ਨਾ ਸਾਡੀ ਕੋਈ ਅੱਜ ਤੱਕ ਸੁਣਵਾਈ ਹੋਈ। ਅਸੀਂ ਇਸ ਤਰ੍ਹਾਂ ਰੈਲੀਆਂ ਕਰੀ ਜਾਂਦੇ, ਧਰਨੇ ਕੱਢੀ ਜਾਂਦੇ ਹੈਗੇ। ਤਿੰਨ ਸਾਲ ਹੋ ਗਏ ਨੇ, ਹਜ਼ਾਰਾਂ ਵਾਰੀ ਸਾਡਾ ਮੰਗ ਪੱਤਰ ਚਲੇ ਗਏ, ਹਜ਼ਾਰਾਂ ਅਸੀਂ ਧਰਨੇ ਲਾ ਕੇ। ਅੱਜ ਵੀ ਸਾਨੂੰ ਆਏਂ ਕਹਿੰਦੇ ਕੱਲ੍ਹ ਮੀਟਿੰਗ ਹੋਊਗੀ, ਕੱਲ੍ਹ ਦੀ ਮੀਟਿੰਗ ਫਿਰ ਨਹੀਂ ਹੋਣੀ ਸਾਡੀ। ਅਸੀਂ ਸੀਐਮ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਜੋ ਸਾਡੇ ਨਾਲ ਵਾਅਦੇ ਕੀਤੇ ਨੇ, ਸਾਡੇ ਵਾਅਦੇ ਪੂਰੇ ਕਰੋ। ਸਾਨੂੰ ਦਿੱਲੀ ਸਰਕਾਰ ਦੀ ਤਰਜ਼ ਤੇ ਵੀਹ ਪਰਸੈਂਟ ਦਿਓ, ਸਾਨੂੰ ਰੈਗੂਲਰ ਕਰੋ। ਅਸੀਂ ਵੀਹ ਸਾਲਾਂ ਤੋਂ ਹੈਲਥ ਡਿਪਾਰਟਮੈਂਟ ਦੇ ਵਿੱਚ ਬਿਲਕੁਲ ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਤੇ ਨੌਕਰੀਆਂ ਕਰੀ ਜਾ ਰਹੇ ਹਾਂ।
ਹੈਲਥ ਮਿਨਿਸਟਰ ਨਾਲ ਤੁਹਾਡੀ ਮੀਟਿੰਗ ਹੋਈ ਹੈ ਕੋਈ ਗੱਲਬਾਤ?
ਹੈਲਥ ਮਿਨਿਸਟਰ ਨਾਲ ਮੀਟਿੰਗ ਹੋਈ ਹੈ ਸਾਡੀ। ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਅਸੀਂ ਤੁਹਾਨੂੰ ਦੇਵਾਂਗੇ, ਉਹ ਦੇਣਗੇ ਪਤਾ ਨਹੀਂ ਕਦੋਂ। ਬਸ ਇਹੀ ਚੱਲ ਰਿਹਾ, ਹਾਂਜੀ ਫਾਈਲ ਚੱਲੀ ਹੈ, ਫਾਈਲ ਚੱਲੀ ਹੈ, ਪਰ ਕੋਈ ਹੱਲ ਨਹੀਂ ਹੋਇਆ ਤਿੰਨਾਂ ਸਾਲਾਂ ਤੋਂ।
ਤੇ ਅੱਜ ਤੁਸੀਂ ਕਿਹੜੀ ਜਗ੍ਹਾ ਧਰਨਾ ਲਗਾਇਆ?
ਅੱਜ ਅਸੀਂ ਆਰਸੀ ਚੌਂਕ 'ਚ ਧਰਨਾ ਲਗਾਇਆ ਸੀ। ਹੁਣ ਅਸੀਂ ਇੱਥੋਂ ਦੇ ਜੋ ਐਮਐਲਏ ਹੈਗੇ ਨੇ, ਉਹਨਾਂ ਦੇ ਅੱਗੇ ਘਰ ਅੱਗੇ ਜਾ ਰਹੇ ਹੈਗੇ, ਰੈਲੀ ਕਰ ਰਹੇ ਹੈਗੇ। ਅਸੀਂ ਉੱਥੋਂ ਪਹੁੰਚੇ ਹੋਏ ਨੇ, ਭਗਵੰਤ ਮਾਨ welcome house ਦੇ ਵਿੱਚ ਪਹੁੰਚੇ ਹੋਏ ਨੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਉੱਥੇ ਪਹੁੰਚੀਏ ਉਹਨਾਂ ਦੇ ਕੋਲ, ਕਿਉਂਕਿ ਇਹ ਸਾਨੂੰ ਮੀਟਿੰਗ ਨਹੀਂ ਦੇ ਰਹੇ।
ਤੁਸੀਂ ਉਹਨਾਂ ਦਾ ਘਿਰਾਵ ਕਰਨ ਆਏ ਹੋ ਉਹਨਾਂ ਦਾ ਵਿਰੋਧ ਕਰਨ?
ਅਸੀਂ ਉਹਨਾਂ ਦਾ ਘਿਰਾਵ ਕਰਨ ਆਏ ਹਾਂ, ਵਿਰੋਧ ਕਰਾਂਗੇ ਅਸੀਂ ਉਹਨਾਂ ਦਾ, ਕਿਉਂਕਿ ਉਹ ਸਾਨੂੰ ਮਿਲ ਨਹੀਂ ਰਹੇ ਹੈਗੇ। ਸਾਨੂੰ ਪਹਿਲਾਂ ਇਹੀ ਕਿਹਾ ਗਿਆ ਸੀ, ਸੁਸ਼ੀਲ ਗੁਪਤਾ ਜੀ ਮਿਲੇ ਸੀ ਸਾਨੂੰ ਬ- ਤਿੰਨ ਸਾਲ ਪਹਿਲਾਂ, ਕਹਿੰਦੇ ਅਸੀਂ ਤੁਹਾਡੀਆਂ ਮੀਟਿੰਗਾਂ ਕਰਵਾਵਾਂਗੇ, ਤੁਹਾਡਾ ਹੱਲ ਕਰਾਂਗੇ, ਪਰ ਸਾਡਾ ਕੋਈ ਹੱਲ ਨਹੀਂ ਹੋਇਆ ਅੱਜ ਤੱਕ। ਅਸੀਂ ਅੱਜ ਹੁਣ ਸੀਐਮ ਮਾਨ ਨੂੰ ਇਹੀ ਮਿਲਣਾ ਚਾਹੁੰਦੇ ਹਾਂ ਕਿ ਸਾਡਾ ਹੱਲ ਕੀਤਾ ਜਾਵੇ, ਸਾਨੂੰ ਵੀਹ ਪਰਸੈਂਟ ਵੀ ਦਿਓ, ਸਾਨੂੰ ਰੈਗੂਲਰ ਵੀ ਕਰੋ।